ਇਸ ਵਾਰੀ ਅਸੀਂ ਆਪਣਾ ਜਿਹੜਾ ਸਾਡਾ ਟਰੈਕਟਰ ਬਹੁਤ ਟਾਈਮ ਤੋਂ ਚੱਲਦਾ ਆ ਰਿਹਾ ਸੀਗਾ, DI 60 torque plus ਦੇ ਨਾਮ ਤੋਂ ਅਸੀਂ ਦੁਬਾਰਾ ਲਾਂਚ ਕੀਤਾ 4 ਵੀਲ ਡਰਾਈਵ ਦੇ ਵਿੱਚ। ਇਹਦੀ ਖਾਸੀਅਤ ਕੀ ਹੈ? ਪਹਿਲੇ ਸਾਡੇ ਕੋਲ ਜਿਹੜਾ ਇੰਜਨ ਆਉਂਦਾ ਸੀਗਾ, ਉਹ 3707 ਸੀਸੀ ਦਾ ਇੰਜਨ ਆਉਂਦਾ ਸੀਗਾ। ਹੁਣ ਅਸੀਂ ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਇੰਜਨ ਪਾਤਾ 4712 ਸੀਸੀ ਦਾ।
ਪਹਿਲਾਂ ਵਾਲੇ ਟਰੈਕਟਰ ਤੇ ਇਸ ਦੇ ਵਿੱਚ ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਹੋਰ ਫਰਕ ਪਤਾ ਲੱਗੇਗਾ? ਇੰਜਨ ਵੱਡਾ ਕਰ ਦਿੱਤਾ, ਹੋਰ ਕਿਹੜੀਆਂ ਚੀਜ਼ਾਂ ਦੇ ਫਰਕ ਪਤਾ ਲੱਗੇਗਾ?
ਉਸ ਤੋਂ ਇਲਾਵਾ ਜਦੋਂ ਅਸੀਂ ਚਲਾਵਾਂਗੇ, ਜਿਵੇਂ ਅਸੀਂ ਗੱਲ ਕਰਦੇ ਹਾਂ ਹਾਈਡ੍ਰੋਲਿਕ ਦੀ, ਅਸੀਂ 5G hydraulic ਕਰਤੀ ਹੈ। ਪਹਿਲੇ ਸਾਡੀ ਹਾਈਡ੍ਰੋਲਿਕ ਜਿਹੜੀ ਲਿਫਟ ਆਉਂਦੀ ਸੀ, ਉਹ ਸਿੰਪਲ ਆਉਂਦੀ ਸੀ।
ਕਿਸਾਨ ਕਿੰਨਾ ਕੁ ਪਸੰਦ ਕਰ ਰਹੇ ਨੇ ਇਸ ਟਰੈਕਟਰ?
ਕਿਸਾਨ ਦੀ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਕੁਝ ਹੀ ਟਾਈਮ ਦੇ ਵਿੱਚ, ਅਸੀਂ ਜਿਵੇਂ ਕਾਰਾਂ 'ਚ ਸੁਣਦੇ ਸੀਗੇ, ਸਾਡੇ ਕੁਝ ਹੀ ਦਿਨਾਂ ਦੇ ਵਿੱਚ ਅਸੀਂ 1000 ਟਰੈਕਟਰ ਵੇਚਤਾ ਜੀ। ਅਸੀਂ ਅੱਜ 8,57,900 ਰੁਪਏ ਦਾ ਟਰੈਕਟਰ 4 ਵੀਲ ਡਰਾਈਵ ਦੇ ਵਿੱਚ 60 ਸਾਰਿਆਂ ਨਾਲੋਂ ਵੱਡੇ ਇੰਜਨ ਦੇ ਨਾਲ ਦਿੱਤਾ ਜੀ। ਇਸ ਰੇਟ ਦੇ ਵਿੱਚ ਸਾਡਾ ਦਾਅਵਾ ਹੈ, ਕੋਈ ਕੰਪਨੀ ਟਰੈਕਟਰ ਨਹੀਂ ਦੇ ਸਕਦੀ। ਅਸੀਂ ਸਾਰਾ ਪ੍ਰੋਫਿਟ ਘਟਾਤਾ। ਪ੍ਰੋਫਿਟ ਘਟਾਉਣ ਦੇ ਬਾਅਦ ਵੀ ਜੋ ਕੰਪਨੀ ਦਾ ਯੋਗਦਾਨ ਕਿਸਾਨਾਂ ਵਾਸਤੇ ਹੋਣਾ ਚਾਹੀਦਾ, ਅਸੀਂ ਪਰ ਟਰੈਕਟਰ ਯੋਗਦਾਨ ਅਸੀਂ ਪਾ ਕੇ NGO ਦੇ ਨਾਲ ਖੜੇ ਹਾਂ।
Jan Hetaishi, TRP नहीं, भरोसा आपका।
ਲੁਧਿਆਣਾ 'ਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਕਿਸਾਨ ਮੇਲੇ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਲ ਦੇ ਵਿੱਚ ਦੋ ਮੇਲੇ ਲੱਗਦੇ ਨੇ, ਇੱਕ ਲੱਗਦਾ ਹੈ ਜਦੋਂ ਝੋਨੇ ਦੀ ਫਸਲ ਬੀਜਣੀ ਹੁੰਦੀ ਹੈ, ਦੂਜੀ ਜਦੋਂ ਕਣਕ ਦੀ ਫਸਲ ਜਿਹੜੀ ਬੀਜਣੀ ਹੁੰਦੀ ਹੈ, ਉਦੋਂ ਇਹ ਕਿਸਾਨ ਮੇਲੇ ਲੱਗਦੇ ਨੇ। ਕਿਸਾਨ ਬੀਜ ਆ ਕੇ ਇੱਥੋਂ ਖਰੀਦਦੇ ਨੇ। ਤਾਂ ਅਸੀਂ ਇਸ ਸਮੇਂ Sonalika ਦੇ ਸਟਾਲ ਤੇ ਮੌਜੂਦ ਆ ਤੇ ਅੱਜ Sonalika ਨੇ ਟਰੈਕਟਰ ਇੱਕ ਨਵਾਂ ਲਾਂਚ ਕੀਤਾ। ਹਰ ਸਾਲ ਮੇਲੇ ਤੇ ਕੋਈ ਨਾ ਕੋਈ ਟਰੈਕਟਰ ਜਿਹੜਾ ਇਹ ਲਾਂਚ ਕਰਦੇ ਹੀ ਹੁੰਦੇ ਨੇ। ਅੱਜ ਇੱਕ ਹੋਰ ਟਰੈਕਟਰ ਲਾਂਚ ਕੀਤਾ। ਸਾਡੇ ਨਾਲ ਵਿਕਾਸ ਜੀ Sonalika ਤੋਂ ਮੌਜੂਦ ਨੇ। ਵਿਕਾਸ ਜੀ, ਮੇਲੇ ਦੇ ਵਿੱਚ ਕੋਈ ਨਾ ਕੋਈ ਹਰ ਵਾਰੀ Sonalika ਦੇ ਵੱਲੋਂ ਟਰੈਕਟਰ ਲਾਂਚ ਹੁੰਦਾ ਹੀ ਹੁੰਦਾ। ਐਤਕੀ ਕੀ ਖਾਸ ਟਰੈਕਟਰ ਦੇ ਵਿੱਚ ਕੱਢਿਆ ਤੇ ਕਿਹੜਾ ਟਰੈਕਟਰ ਲਾਂਚ ਕੀਤਾ?
ਮੈਂ ਸਾਰਿਆਂ ਨਾਲੋਂ ਪਹਿਲੇ ਜੀ ਸਭ ਨੂੰ ਸਤਿ ਸ਼੍ਰੀ ਅਕਾਲ ਬੁਲਾਵਾਂਗਾ ਤੇ ਜੀ ਆਇਆਂ ਨੂੰ ਬੋਲਾਂਗਾ ਜੀ। PAU ਮੇਲੇ ਵਿੱਚ ਜਿਵੇਂ ਤੁਸੀਂ ਕਿਹਾ ਸੀ, ਹਰ ਵਾਰੀ ਕੋਈ ਨਾ ਕੋਈ ਨਵੀਂ ਟੈਕਨੋਲੋਜੀ, ਨਵੀਂ ਚੀਜ਼ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਵਾਰੀ ਅਸੀਂ ਆਪਣਾ ਜਿਹੜਾ ਸਾਡਾ ਟਰੈਕਟਰ ਬਹੁਤ ਟਾਈਮ ਤੋਂ ਚੱਲਦਾ ਆ ਰਿਹਾ ਸੀਗਾ, DI 60 torque plus ਦੇ ਨਾਮ ਤੋਂ ਅਸੀਂ ਦੁਬਾਰਾ ਲਾਂਚ ਕੀਤਾ 4 ਵੀਲ ਡਰਾਈਵ ਦੇ ਵਿੱਚ। ਇਹਦੀ ਖਾਸੀਅਤ ਕੀ ਹੈ? ਪਹਿਲੇ ਸਾਡੇ ਕੋਲ ਜਿਹੜਾ ਇੰਜਨ ਆਉਂਦਾ ਸੀਗਾ, ਉਹ 3707 ਸੀਸੀ ਦਾ ਇੰਜਨ ਆਉਂਦਾ ਸੀਗਾ। ਹੁਣ ਅਸੀਂ ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਇੰਜਨ ਪਾਤਾ 4712 ਸੀਸੀ ਦਾ।
ਠੀਕ ਹੈ।
ਇੰਨਾ ਵੱਡਾ ਇੰਜਨ ਕਿਸੇ ਟਰੈਕਟਰ ਦੇ ਵਿੱਚ ਅੱਜ ਇੰਡੀਆ ਦੇ ਵਿੱਚ ਨਹੀਂ ਹੈਗਾ।
ਸਰ, ਜੇ ਇੰਜਨ ਵੱਡਾ ਪਾਇਆ, ਫਿਰ ਉਹ ਤੇਲ ਦੀ ਖਪਤ ਵੀ ਜ਼ਿਆਦਾ ਕਰੇਗਾ।
ਬਿਲਕੁਲ, ਉਹ ਗਲਤ ਧਾਰਨਾ ਹੈਗੀ ਹੈ। ਸੀਸੀ ਵਧਾਉਣ ਦੇ ਨਾਲ ਇੰਜਨ ਦੇ ਤੇਲ ਦੇ ਖਰਚੇ ਤੇ ਕੋਈ ਫਰਕ ਨਹੀਂ ਪੈਂਦਾ। ਸੀਸੀ ਦਾ ਮਤਲਬ ਹੈ ਹਵਾ ਜ਼ਿਆਦਾ ਲੈਣਾ। ਉਹ ਜਿੰਨੀ ਹਵਾ ਦੀ ਉਹਨੂੰ ਜਗ੍ਹਾ ਮਿਲੇਗੀ, ਤੇਲ ਤੇ ਉਹਨੇ ਉਨਾ ਹੀ ਲੈਣਾ ਜਿੰਨੇ ਉਹਦੇ ਕੰਮ ਦੇ ਕਰਦੇ ਨੂੰ ਚਾਹੀਦਾ। ਤੇਲ ਦੀ ਖਪਤ ਘੱਟੀ ਹੈ ਤੇ ਕੰਮ ਵਧੀਆ ਕਰੇਗਾ, ਲੋਡ ਜ਼ਿਆਦਾ ਲਏਗਾ।
ਪਹਿਲਾਂ ਵਾਲੇ ਟਰੈਕਟਰ ਤੇ ਇਸ ਦੇ ਵਿੱਚ ਹੁਣ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਹੋਰ ਫਰਕ ਪਤਾ ਲੱਗੇਗਾ? ਇੰਜਨ ਵੱਡਾ ਕਰ ਦਿੱਤਾ, ਹੋਰ ਕਿਹੜੀਆਂ ਚੀਜ਼ਾਂ ਦੇ ਫਰਕ ਪਤਾ ਲੱਗੇਗਾ?
ਉਸ ਤੋਂ ਇਲਾਵਾ ਜਦੋਂ ਅਸੀਂ ਚਲਾਵਾਂਗੇ, ਜਿਵੇਂ ਅਸੀਂ ਗੱਲ ਕਰਦੇ ਹਾਂ ਹਾਈਡ੍ਰੋਲਿਕ ਦੀ, ਅਸੀਂ 5G hydraulic ਕਰਤੀ ਹੈ। ਪਹਿਲੇ ਸਾਡੀ ਹਾਈਡ੍ਰੋਲਿਕ ਜਿਹੜੀ ਲਿਫਟ ਆਉਂਦੀ ਸੀ, ਉਹ ਸਿੰਪਲ ਆਉਂਦੀ ਸੀ। 5G hydraulic ਦਾ ਕੀ ਹੈ? ਇਹਦੀ ਸੈਂਸਿੰਗ ਬਹੁਤ ਵਧੀਆ ਹੈ, ਇਸ਼ਾਰੇ ਦੇ ਨਾਲ ਇਹ ਕੰਮ ਕਰਦਾ ਤੇ 140 ਸਟੈਪ ਹੈਗੇ ਆ ਜਿੱਥੇ ਤੁਸੀਂ ਡਰਾਫਟਿੰਗ ਆਪਣੀ ਕਰ ਸਕਦੇ ਹੋ। ਪਹਿਲੇ ਜਿਹੜੀ ਡਰਾਫਟਿੰਗ ਸੀ, ਉਹ ਇੰਨੀ ਵਧੀਆ ਡਰਾਫਟਿੰਗ ਨਹੀਂ ਹੁੰਦੀ ਸੀ ਪੁਰਾਣੇ ਟੈਕਨੋਲੋਜੀ ਵਾਲੀ। ਹੁਣ ਤੁਸੀਂ ਕੁਝ ਮਿਲੀਮੀਟਰ ਦੇ ਉੱਤੇ ਤੁਸੀਂ ਆਪਣੀ ਡਰਾਫਟਿੰਗ 140 ਸਟੈਪ ਤੇ ਜਿਹੜਾ ਤੁਸੀਂ ਇੰਪਲੀਮੈਂਟ ਸੈੱਟ ਕਰਨਾ ਕਰ ਸਕਦੇ ਹੋ।
ਸਰ, ਕਿਸਾਨ ਕਿੰਨਾ ਕੁ ਪਸੰਦ ਕਰ ਰਹੇ ਨੇ ਇਸ ਟਰੈਕਟਰ?
ਕਿਸਾਨ ਦੀ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਕੁਝ ਹੀ ਟਾਈਮ ਦੇ ਵਿੱਚ, ਅਸੀਂ ਜਿਵੇਂ ਕਾਰਾਂ 'ਚ ਸੁਣਦੇ ਸੀਗੇ, ਸਾਡੇ ਕੁਛ ਹੀ ਦਿਨਾਂ ਦੇ ਵਿੱਚ ਅਸੀਂ 1000 ਟਰੈਕਟਰ ਵੇਚਤਾ ਜੀ। ਇਹ ਅਸੀਂ ਹੁਣ ਅਸੀਂ ਪਿੱਛੇ ਇਹਦੀ ਫੰਕਸ਼ਨ ਵੀ ਕੀਤਾ, ਤੁਸੀਂ ਦੇਖ ਪਾ ਰਹੇ ਹੋਣੇ ਆ ਵੀ 1000 ਪਰਿਵਾਰ, ਮਤਲਬ ਜਿਵੇਂ ਅਸੀਂ ਲਾਂਚ ਕੀਤਾ, ਨਾਲ ਦੇ ਨਾਲ ਸਾਡੇ ਨਾਲ ਜੁੜ ਗਏ। ਇੱਕ ਹੋਰ ਅਸੀਂ ਇਹਦੇ ਵਿੱਚ ਕੀ ਕੀਤਾ, ਦੇਸ਼ ਦੇ ਕਿਸਾਨਾਂ ਵਾਸਤੇ, ਪੰਜਾਬ, ਹਰਿਆਣਾ, ਹੋਰ ਜਿਹੜੇ ਆਪਣੇ ਸਾਰੇ ਕਿਸਾਨ ਭਰਾ ਜਿਹੜੇ ਆ ਟਰੈਕਟਰ ਲੈਂਦੇ ਆ ਇਸ ਰੇਂਜ ਦਾ, ਉਹਨਾਂ ਨੂੰ ਅਸੀਂ ਪ੍ਰਾਈਸ ਬੜਾ ਵਧੀਆ ਦਿੱਤਾ। ਜਿਸ ਪ੍ਰਾਈਸ ਦੇ ਉੱਤੇ ਬਾਕੀ ਟਰੈਕਟਰ ਤੁਹਾਨੂੰ 2 ਵੀਲ ਡਰਾਈਵ ਦੇ ਮਿਲਣਗੇ, ਅਸੀਂ ਅੱਜ 8,57,900 ਰੁਪਏ ਦਾ ਟਰੈਕਟਰ 4 ਵੀਲ ਡਰਾਈਵ ਦੇ ਵਿੱਚ 60 ਸਨ ਵੱਡੇ ਇੰਜਨ ਦੇ ਨਾਲ ਦਿੱਤਾ ਜੀ। ਇਸ ਰੇਟ ਦੇ ਵਿੱਚ ਸਾਡਾ ਦਾਅਵਾ ਹੈ ਕੋਈ ਕੰਪਨੀ ਟਰੈਕਟਰ ਨਹੀਂ ਦੇ ਸਕਦੀ।
ਸਰ, ਜਿਸ ਤਰ੍ਹਾਂ ਹੁਣ ਸਮਾਂ ਬਦਲ ਰਿਹਾ, ਤਬਦੀਲੀਆਂ ਆ ਰਹੀਆਂ ਟੈਕਨੋਲੋਜੀਜ਼ ਦੇ ਵਿੱਚ, ਉਹ ਟਰੈਕਟਰਸ ਦੇ ਵਿੱਚ ਕਿਸ ਤਰ੍ਹਾਂ ਦੀ ਟੈਕਨੋਲੋਜੀ ਆ ਰਹੀ ਹੈ? ਕਿਉਂਕਿ ਜਿਸ ਤਰ੍ਹਾਂ ਯੂਨੀਵਰਸਿਟੀ ਵੀ ਕੰਮ ਕਰ ਰਹੀ ਹੈ ਕਿ ਫਾਰਮਿੰਗ ਨੂੰ AI ਦੇ ਨਾਲ ਜੋੜਿਆ ਜਾਵੇ, ਫਾਰਮ ਮਸ਼ੀਨਰੀ ਨੂੰ Sonalika AI ਦੇ ਨਾਲ ਜੋੜਨ ਦੀ ਕਿਸ ਤਰ੍ਹਾਂ ਕੋਸ਼ਿਸ਼ ਕਰ ਰਹੀ ਹੈ?
ਬਿਲਕੁਲ AI ਦੇ ਉੱਤੇ ਕੰਮ ਚੱਲ ਰਿਹਾ ਜੀ। ਅਸੀਂ ਬਹੁਤ ਜਲਦੀ ਉਸ ਤਰੀਕੇ ਨਾਲ ਵੀ ਲਿਆਵਾਂਗੇ ਜਿਹਦੇ ਵਿੱਚ ਕਿ ਵਿਦਆਊਟ ਡਰਾਈਵਰ ਵੀ ਟਰੈਕਟਰ ਚੱਲੇਗਾ। ਤੁਸੀਂ ਘਰ ਬੈਠ ਕੇ ਆਪਣਾ ਨੈਵੀਗੇਸ਼ਨ ਦੇ ਉੱਤੇ ਟਰੈਕਟਰ ਨੂੰ ਆਪਰੇਟ ਕਰ ਸਕਦੇ ਹੋ। ਉਹ ਟੈਕਨੋਲੋਜੀ ਦੇ ਉੱਤੇ ਕੰਮ ਚੱਲ ਰਿਹਾ ਹੈ, ਉਹਦੇ ਵਾਸਤੇ ਜਿਹੜੇ ਸਾਧਨ ਚਾਹੀਦੇ ਆ ਉਹਦੀ ਸਾਰੀ ਤਿਆਰੀ ਚੱਲ ਰਹੀ ਹੈ। ਪਰ ਹਾਲੇ ਜਿਹੜੀ ਗਵਰਨਮੈਂਟ ਦੀ ਰਿਸਟ੍ਰਿਕਸ਼ਨਸ ਆ ਰਹੀ ਹੈ, ਪੋਲਿਊਸ਼ਨ ਨੂੰ ਘਟਾਇਆ ਜਾਏ, ਤੇ ਉਹਦੇ ਉੱਤੇ CRDS ਦਾ ਇੱਕ ਨਵਾਂ ਜਿਹੜਾ ਸਾਡੇ ਟਰੈਕਟਰ ਆਣੇ ਸ਼ੁਰੂ ਹੋ ਗਏ ਹੈ। CRDS ਦੇ ਵਿੱਚ ਸਾਡੇ ਕੋਲ ਪੂਰੀ ਕੰਪਲੀਟ ਰੇਂਜ ਹੈ। ਸਾਡੇ ਕੋਲ ਇੱਕ ਟਰੈਕਟਰ ਨਹੀਂ ਹੈ, ਸਾਡੇ ਕੋਲ 4-5 ਤਰ੍ਹਾਂ ਦੇ ਮਾਡਲ ਆ ਰਹੇ ਹੈ ਔਰ ਹਰ ਮਾਡਲ ਦੇ ਵਿੱਚ ਅਸੀਂ ਜ਼ਿਮੀਂਦਾਰ ਨੂੰ ਪਾਵਰ ਆਪਸ਼ਨ ਦਿੱਤੀ ਹੈ ਵੀ ਤੁਸੀਂ ਇਕਨੋਮਿਕ ਮੋਡ ਚਾਹੀਦਾ ਹੈ, ਪਾਵਰ ਮੋਡ ਚਾਹੀਦਾ, ਸੁਪਰ ਪਾਵਰ ਚਾਹੀਦਾ, ਉਹ 55 ਹਾਰਸ ਪਾਵਰ ਦਾ ਟਰੈਕਟਰ ਵੀ ਬਣ ਜਾਏਗਾ, 60 ਦਾ ਵੀ ਬਣ ਜਾਏਗਾ ਤੇ 65 ਦਾ ਵੀ ਬਣ ਜਾਏਗਾ।
ਮਤਲਬ ਆਪਸ਼ਨਸ ਆ ਗਈਆਂ।
ਆਪਸ਼ਨ ਆ ਗਈਆਂ ਜੀ। ਜਿਹੜੀ ਵੱਡੀਆਂ ਟੈਕਨੋਲੋਜੀ ਕਾਰਾਂ ਚ ਆਉਂਦੀਆਂ ਸੀ, ਉਹ ਅਸੀਂ ਆਪਣੇ ਟਰੈਕਟਰਾਂ 'ਚ ਪਾਤੀ ਹੈ।
ਸਰ, ਅੱਜ ਮੇਲੇ ਤੇ ਆਏ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ? ਕਿਉਂਕਿ ਹੜ੍ਹਾਂ ਦੇ ਕਾਰਨ ਲੱਗਦਾ ਸੀ ਵੀ ਐਤਕੀ ਮੇਲਾ ਜਿਹੜਾ ਥੋੜਾ ਖੁਸ਼ਕ ਹੋਏਗਾ।
ਬਹੁਤ ਵਧੀਆ ਲੱਗ ਰਿਹਾ ਜੀ। ਦੇਖੋ, ਹੜ੍ਹਾਂ ਦਾ ਸਾਨੂੰ ਵੀ ਬੜਾ ਅਫਸੋਸ ਹੋਇਆ ਵੀ ਜਦ ਜੋ ਚੀਜ਼ ਹੋਈ ਹੈ ਉਹ ਭਗਵਾਨ ਕੁਦਰਤ ਦੀ ਹੈ, ਬਟ ਅੱਜ ਮੇਲੇ ਨੂੰ ਦੇਖ ਕੇ ਨਹੀਂ ਲੱਗ ਰਿਹਾ, ਮੇਲਾ ਬਹੁਤ ਭਰਿਆ ਹੋਇਆ ਹੈ ਵੀ ਜਿਸ ਤਰ੍ਹਾਂ ਸਾਨੂੰ ਲੱਗ ਰਿਹਾ ਸੀ ਵੀ ਸ਼ਾਇਦ ਮੇਲਾ ਭਰੇਗਾ, ਪਹਿਲੇ ਤੋਂ ਜ਼ਿਆਦਾ ਰਸ਼ ਅੱਜ ਮੇਲੇ ਸਾਨੂੰ ਫੀਲ ਹੋ ਰਿਹਾ ਜੀ।
ਸਰ, ਜਿਸ ਤਰ੍ਹਾਂ ਅਸੀਂ ਦੇਖ ਵੀ ਰਹੇ ਹਾਂ ਕਿ ਹੜ੍ਹਾਂ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਦੇ ਟਰੈਕਟਰ ਰੁੜੇ ਵੀ ਨੇ, ਬਹੁਤ ਸਾਰੇ ਸੰਗੀਤਕਾਰ, ਗੀਤਕਾਰ, NGOs, ਹੋਰ ਸੰਸਥਾਵਾਂ ਜਿਹੜੀਆਂ ਉਹ ਟਰੈਕਟਰ ਜਿਹੜੀਆਂ ਉਹ ਕਿਸਾਨਾਂ ਨੂੰ ਪ੍ਰੋਵਾਈਡ ਕਰ ਰਹੀਆਂ। ਤੁਹਾਡੇ ਨਾਲ ਸਰ ਕਿੰਨੇ ਕੁ ਲੋਕਾਂ ਨੇ Sonalika ਦੇ ਨਾਲ ਕੰਟੈਕਟ ਕੀਤਾ, ਕੌਣ ਕੌਣ ਤੁਹਾਡੇ ਨਾਲ ਰਾਬਤੇ 'ਚ ਹੈ?
ਸਾਨੂੰ ਕਾਫੀ ਕਾਫੀ NGO ਹੈਗੇ ਨੇ ਜੀ ਜਿਹੜੇ ਸਾਡੇ ਨਾਲ ਜੁੜ ਰਹੇ ਨੇ। ਜਿਵੇਂ ਹੁਣ ਆਪਣੇ ਰਾਮ ਸਿੰਘ ਸੈਣੀ ਜੀ, ਆਪਣੇ ਰਾਮ ਸਿੰਘ ਰਾਣਾ ਜੀ ਜਿਹੜੇ ਆਪਣੇ ਗੋਲਡਨ ਹਾਰਟ ਵਾਲੇ ਹੈ, ਉਹਨਾਂ ਨੇ ਹੁਣ ਸਾਡੇ ਕੋਲੋਂ ਟਰੈਕਟਰ ਲੈ ਕੇ ਦੇਣੇ ਸ਼ੁਰੂ ਕੀਤੇ ਹੈ। 1100 ਟਰੈਕਟਰ ਦੀ ਗੱਲ ਉਹ ਕਰ ਰਹੇ ਨੇ ਤੇ ਅਸੀਂ ਬਹੁਤ ਉਹਨਾਂ ਨੂੰ ਧੰਨਵਾਦੀ ਹੈਗੇ ਆ ਵੀ 100 ਟਰੈਕਟਰ ਵੰਡ ਰਹੇ ਨੇ ਜੀ।
ਅੱਜ ਮੇਰੇ ਖਿਆਲ ਉਹ 100 ਟਰੈਕਟਰ ਵੰਡ ਵੀ ਰਹੇ ਨੇ।
ਉਹ ਹਰ ਸ਼ੁੱਕਰਵਾਰ ਦਾ ਉਹਨਾਂ ਨੇ ਵਾਅਦਾ ਕੀਤਾ ਤੇ ਅਸੀਂ ਵੀ ਆਪਣੀ ਤਰਫੋਂ, ਕੰਪਨੀ ਦੀ ਤਰਫੋਂ ਜੋ ਬੈਸਟ ਅਸੀਂ ਕਰ ਸਕਦੇ ਹਾਂ, ਅਸੀਂ ਆਪਣਾ ਸਾਰਾ ਪ੍ਰੋਫਿਟ ਘਟਾ ਦਿੱਤਾ। ਉਹਦੇ ਵਿੱਚ ਅਸੀਂ ਜੋ ਪਾ ਸਕਦੇ ਸੀ ਆਪਣੀ ਤਰਫੋਂ ਪ੍ਰੋਫਿਟ ਘਟਾਉਣ ਦੇ ਬਾਅਦ ਵੀ ਉਹ ਕੰਪਨੀ ਪਾ ਰਹੀ ਹੈ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਕਿਸਾਨਾਂ ਦੀ ਸੇਵਾ ਵਾਸਤੇ। Sonalika ਹਾਂਜੀ, ਜਿਹੜੇ ਆਪਣੇ ਔਲਖ ਜੀ ਹੈ ਜੀ, ਮਲਕੀਰਤ ਜੀ, ਉਹ ਵੀ ਕਰ ਰਹੇ ਨੇ ਜੀ।
ਕਿਸੇ ਕਲਾਕਾਰ ਨੇ ਵੀ ਕੰਟੈਕਟ ਕੀਤਾ?
ਉਹ ਵੀ ਟਰੈਕਟਰਾਂ ਦੀ ਪੂਰੀ ਗੱਲਬਾਤ ਚੱਲ ਰਹੀ ਹੈ, ਬਹੁਤ ਜਲਦੀ ਦੇਵਾਂਗੇ ਔਰ ਕੁਝ NGO ਦੇ ਵੀ ਪਾਏ, ਦੇ ਵੀ ਚੁੱਕੇ ਹਾਂ
ਮਤਲਬ ਜੋ ਤਿਲ ਫੁੱਲ ਹੈਗਾ ਉਹ ਕੰਪਨੀ ਵੀ ਉਹ ਕਰ ਰਹੀ ਹੈ ਸੇਵਾ ਦੇ ਵਿੱਚ।
ਅਸੀਂ ਪੂਰਾ। ਅਸੀਂ ਦੇਖੋ ਇਹਦੇ ਵਿੱਚ ਕੋਈ ਬਿਜ਼ਨਸ ਨਹੀਂ, ਬਿਜ਼ਨਸ ਵੱਖ ਕਰਤਾ ਅਸੀਂ।
ਅਸੀਂ ਸਾਰਾ ਪ੍ਰੋਫਿਟ ਘਟਾਤਾ। ਪ੍ਰੋਫਿਟ ਘਟਾਉਣ ਦੇ ਬਾਅਦ ਵੀ ਜੋ ਕੰਪਨੀ ਦਾ ਯੋਗਦਾਨ ਕਿਸਾਨਾਂ ਵਾਸਤੇ ਹੋਣਾ ਚਾਹੀਦਾ, ਅਸੀਂ ਪਰ ਟਰੈਕਟਰ ਯੋਗਦਾਨ ਅਸੀਂ ਪਾ ਕੇ ਐਨਜੀਓ ਦੇ ਨਾਲ ਖੜੇ ਹਾਂ।
ਕਿਉਂਕਿ ਤੁਹਾਨੂੰ ਬਣਾਉਣ ਵਾਲੇ ਕਿਸਾਨ ਨੇ।
ਬਿਲਕੁਲ ਜੀ, ਇਹ ਕਿਸਾਨਾਂ ਵਾਸਤੇ ਹੀ ਬਣਿਆ ਜੀ।
ਹਾਂ,
ਕਿਸਾਨ ਹੀ ਅੱਜ ਬਣਾ ਰਹੇ ਨੇ।
ਕਿਸਾਨਾਂ ਵਾਸਤੇ ਹੀ ਰਹਿਣਾ ਜੀ।
ਜਿਹੜੇ ਸਾਡੇ ਪਲਾਂਟ 'ਚ ਬੰਦੇ ਲੱਗੇ ਨੇ, ਉਹ ਵੀ ਕਿਸਾਨਾਂ ਦੇ ਪੁੱਤਰ ਹੈਗੇ ਆ ਜੀ। ਕਿਸਾਨ ਹੀ ਬਣਾ ਰਹੇ ਨੇ, ਕਿਸਾਨਾਂ ਵਾਸਤੇ ਹੀ ਹੈਗਾ ਜੀ। ਅਸੀਂ ਪੂਰੀ ਕੰਪਨੀ ਕਿਸਾਨਾਂ ਨੂੰ ਸਮਰਪਿਤ ਹੈ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ
Thank you.
ਕਿਸਾਨਾਂ ਨਾਲ ਸਾਰਾ ਕੁਝ ਹੈਗਾ ਜੀ, ਕਿਸਾਨਾਂ ਨਾਲ ਸਾਰਾ ਕੁਝ।
ਜੀ। ਤਾਂ ਇਹ ਵਿਕਾਸ ਜੀ ਸੀ Sonalika ਤੋਂ। ਤਾਂ ਬਹੁਤ ਵਧੀਆ ਟਰੈਕਟਰ ਜਿਹੜਾ ਲਾਂਚ ਕੀਤਾ ਤੇ ਨਾਲ ਇੱਕ ਇਹ ਵੀ ਗੱਲ ਕਹੀਏ ਕਿ ਜਿਹੜੇ ਕਿਸਾਨਾਂ ਨੂੰ ਟਰੈਕਟਰ ਜਿਹੜੀਆਂ ਸੰਸਥਾਵਾਂ ਦੇ ਰਹੀ ਆ, ਉਹਨਾਂ ਦੇ ਵਾਸਤੇ ਅਸੀਂ ਆਪਣਾ ਪ੍ਰੋਫਿਟ ਬਿਲਕੁਲ ਛੱਡ ਦਿੱਤਾ। ਤਾਂ ਫਿਰ ਅਪਡੇਟ ਸਾਨੂੰ ਜੁੜੇ ਰਹੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ।